ਸੱਜਣ ਸੁਆਮੀ ਮੋਰਾ, ਹਰਿ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਹਰਿ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਜਦੋਂ ਵੀ ਕੋਈ ਮੱਥਾ ਟੇਕਦਾ, ਕੁਛ ਮਹਾਰਾਜ ਜੀ ਨਾ ਆਸ਼ੀਰਵਾਦ ਦਿੰਦੇ, ਨਾਲੇ ਬਚਨ ਕਰਦੇ ਆਪਣੀ ਪਵਿੱਤਰ ਰਸਨਾ। ਲਓ ਜੀ, ਹੁਣ ਜਸਵੰਤ ਰਾਏ ਦਾ ਨੰਬਰ ਆਇਆ ਜੀ। ਜਸਵੰਤ ਰਾਏ ਨੇ ਨਾ ਕੁਛ ਪੈਸੇ ਗੁਰੂ ਸਾਹਿਬ ਜੀ ਦੇ ਅੱਗੇ ਰੱਖੇ ਤੇ ਸਿਰ ਝੁਕਾ ਦਿੱਤਾ। ਮਹਾਰਾਜ ਨੇ ਨਾ ਉਧਰ ਨੂੰ ਪਿੱਠ ਕਰ ਲਈ ਤੇ ਦੂਜੇ ਪਾਸੇ ਮੂੰਹ ਕਰ ਲਿਆ। ਉਹਨੂੰ ਕੋਈ ਬਚਨ ਨਹੀਂ ਕੀਤਾ ਜਸਵੰਤ ਰਾਏ ਦੇ ਨਾਲ। ਆਹਾ, ਬੜਾ ਕੰਮ ਖਰਾਬ ਹੋ ਗਿਆ। ਜਸਵੰਤ ਰਾਏ ਨਾ ਏਦਾਂ ਵੇਖਦਾ ਵੀ ਮੇਰੀ ਤਾਂ ਬੇਇੱਜ਼ਤੀ ਹੋ ਗਈ ਹੈ।